ਅਸੀਂ ਉੱਥੇ ਭੱਠੇ ਦਾ ਠੇਕਾ ਲਿਆ ਸੀਗਾ ਪੈਂਤੀ ਲੱਖ ਰੁਪਏ ਦਾ ਉਦੋਂ, ਤੇ ਟਾਇਰ ਵੀਹ ਹਜ਼ਾਰ ਦੇ ਨਵੇਂ ਪਏ ਸੀ ਟਰਾਲੇ ਦੇ, ਠੇਕੇ ਠੇਕੇ 'ਚ ਪਾੜਤੇ ਸੀ।
ਹਾਂ। ਅੱਛਾ। ਅੱਛਾ।
ਤੁਸੀਂ
ਵੀ ਸਾਰੇ ਬਈ ਕੰਮ ਲੈਣਾ ਉਹਦੇ ਲਈ ਤਾਂ ਸਾਰੇ ਹੀ ਵਧੀਆ, ਬਾਕੀ ਬਾਕੀ ਅੱਡੋ ਅੱਡ ਹਰੇਕ ਬੰਦੇ ਦਾ ਸ਼ੌਂਕ ਹੁੰਦਾ ਹੈਗਾ।
ਹਾਂ ਠੀਕ ਹੈ।
ਸ਼ੌਂਕ ਮੁਤਾਬਕ ਜਿਹੜਾ ਬੰਦੇ ਨੇ ਜਿਹੜਾ ਲੈਣਾ ਉਹ ਲੈ ਸਕਦਾ।
ਕਿਆ ਹਾਂ
ਬਦਾਮ ਖਾ ਕੇ ਨੀ, ਧੱਕੇ ਖਾ ਕੇ ਆਉਂਦੀ ਆ।
ਪੜੇ ਹਾਂ, ਕਹਿੰਦਾ ਬਦਾਮ ਖਾ ਕੇ ਧੱਕੇ ਖਾ ਕੇ ਆਉਂਦੀ ਆ।
ਆ ਬਾਈ ਕਹਿੰਦਾ ਬਦਾਮ ਖਾ ਕੇ ਨਹੀਂ, ਧੱਕੇ ਖਾ ਕੇ ਆਉਂਦੀ ਆ।
ਪੜੇ ਤਾਂ ਹੁਣ ਵੀ ਕਿਹੜੀਆਂ ਇਹ ਦਸ ਦਸ ਬਾਰਾਂ ਬਾਰਾਂ ਹੀ ਐ।
ਹਾਂ
ਹੁਣ ਜਿਹੜੀ ਬਈ ਤੁਸੀਂ ਗੱਲ ਪਹਿਲਾਂ ਕਰਕੇ ਹਟੇ ਹੋ ਜਿਵੇਂ ਕਿ ਟਾਇਰਾਂ ਟੂਰਾਂ ਬਾਰੇ, ਉਹ ਟਰੈਕਟਰ ਚੌਵੀ ਮਾਡਲ ਆ,
ਹਾਂ ਹਾਂ
ਹਾਂ।
ਮੈਂ ਲੈ ਕੇ ਖਿਲਾਰਨਾ ਤੁਸੀਂ ਦੱਸ ਨਹੀਂ ਸਕਦੇ, ਉਹਦੇ ਟਾਇਰ ਇੰਨੇ ਘਸ ਗਿਆ ਮਗਰਲੇ, ਸਿਰਫ
ਕੰਮ ਲਿਆ।
ਕੰਮ ਲੈ
ਚਾਰ ਮਹੀਨਿਆਂ ਦੇ ਵਿੱਚ ਵਿੱਚ ਦੇਖ ਲਓ ਕੰਮ ਲਿਆ,
ਕੰਮ ਲਿਆ ਨਾ ਤਾਂ ਇਹ ਲੋਕਾਂ ਨੂੰ ਬੰਪਰ ਹੋਰ ਲਵਾ ਕੇ ਘਰੇ ਨਹੀਂ ਨਾ ਖਿਲਾਰਿਆ ਉਹ, ਜਾਂ ਮੂਹਰੋਂ ਚਕਾਇਆ ਨਹੀਂ ਨਾ।
ਘਰੇ ਨਹੀਂ ਖਿਲਾਰਿਆ। ਤੇ ਅਸੀਂ ਉੱਥੇ ਭੱਠੇ ਦਾ ਠੇਕਾ ਲਿਆ ਸੀਗਾ
ਬਿਲਕੁਲ।
ਹਾਂ।
ਪੈਂਤੀ ਲੱਖ ਰੁਪਏ ਦਾ ਉਦੋਂ, ਤੇ ਟਾਇਰ ਵੀਹ ਹਜ਼ਾਰ ਦੇ ਨਵੇਂ ਪਏ ਸੀ ਟਰਾਲੇ ਦੇ, ਠੇਕੇ ਠੇਕੇ 'ਚ ਪਾੜਤੇ ਸੀ।
ਅੱਛਾ। ਅੱਛਾ।
ਦਿਨ ਪਰ ਰਾਤ ਚੱਲਦਾ ਸਾਡਾ ਕੰਮ ਵੀ।
ਠੀਕ ਹੈ ਠੀਕ ਹੈ। ਵੀ ਬਾਈ ਸੱਚੀ ਤੁਸੀਂ ਕਰਾਹੇ ਲਾਉਣੇ? ਕਹਿੰਦੇ ਹਾਂ। ਵੀ ਉਮਰ ਪੁੱਛੀ, ਉਹ ਵੀ ਹੈਰਾਨ। ਬਾਕੀ ਜਦੋਂ ਗੱਲਾਂ ਕਰੀ ਜਾਂਦੇ ਆ, ਉਹ ਵੀ ਹੈਰਾਨ ਹੋਈ ਜਾਂਦੇ ਆ, ਐਡੀਆਂ ਵੱਡੀਆਂ ਗੱਲਾਂ ਕਰੀ ਜਾਂਦੇ ਆ। ਵੀ ਉਮਰਾਂ ਦੇਖੋ ਛੋਟੀਆਂ, ਪਰ ਤਜਰਬੇ ਕਾਰਨਾਮੇ ਵੱਡੇ ਵੱਡੇ ਚੱਕੀ ਫਿਰਦੇ ਆ, ਹਨਾ।
ਕਾਰਨਾਮੇ ਵੱਡੇ।
ਤੇ ਜਿਹੜੀ ਗੱਲ ਇਹ ਕਹਿ ਰਿਹਾ ਸੀਗਾ ਵੀ ਅਸੀਂ ਟਾਇਰ ਜਿਹੜੇ ਟਰੈਕਟਰ ਦੇ ਘਸਾਤੇ ਆ, ਜਿਵੇਂ ਹੁਣ ਇਹਨਾਂ ਨੇ ਆਹ ਟਰੈਕਟਰ ਲਿਆ, ਇਹਦਾ ਮੁੱਲ ਮੋੜਤਾ, ਜਾਂ ਮਤਲਬ ਜਿਹੜਾ ਪਹਿਲਾਂ ਟਰੈਕਟਰ ਲਿਆ, ਇਹ ਨਹੀਂਗਾ ਵੀ ਨਵਾਂ ਟਰੈਕਟਰ ਲੈ ਲਿਆ ਦਸ ਲੱਖ ਦਾ, ਉੱਤੇ ਲਾਤਾ ਪੰਜ ਛੇ ਲੱਖ ਰੁਪਈਆ ਹੋਰ ਲਾਤਾ, ਉਹ ਗੱਲ ਨਹੀਂ ਗੀ। ਅਸਲੀ ਕਮਾਈ ਤਾਂ ਆਹ ਕਰ ਰਹੇ ਆ, ਹਨਾ। ਐਵੇਂ ਹੀ ਆ ਨਾ ਬਾਈ? ਕਿਵੇਂ ਲੱਗਦੇ ਹੋ ਮੋਡੀਫਿਕੇਸ਼ਨ ਵਾਲੇ ਕੰਮ ਜੀ?
ਹਾਂਜੀ ਬਈ। ਉਹ ਬਈ ਇਹ ਬੰਦੇ ਨੇ ਸ਼ੌਂਕ ਨੂੰ ਰੱਖਣਾ, ਬਾਈ ਨੂੰ ਰੱਖਣਾ, ਫਿਰ ਤਾਂ ਹੈਗਾ ਸਹੀ।
ਹੂੰ
ਹੁਣ ਜਿਵੇਂ ਸਾਡੇ ਆ, ਮੈਂ ਮੰਨਦਾ ਗਿਆ, ਮੈਂ ਲਵਾ ਲਈ ਛਤਰੀ ਆ ਲਵਾ ਲਈ, ਵੈਸੇ ਤਾਂ ਕੱਪੜੇ ਵਾਲੀ ਵੱਧ ਚੱਲਦੀ ਹੈ ਮੈਂ ਵੀ ਕਹਿੰਦਾ, ਪਰ ਆਦੇ ਪਿੱਛੇ ਮੈਨੂੰ ਸੁਬਾਹ ਸ਼ਾਮ ਗਾਲਾਂ ਮਿਲਦੀਆਂ ਘਰੋਂ।
ਹਾਂ, ਜ਼ਰੂਰੀ ਆ ਤਾਂ ਹੁਣ ਲਵਾਉਣੀ ਪੈਂਦੀ। ਹਾਂ, ਕਿਉਂ ਬਈ?
ਜਿੱਦੇ ਆ ਤੇ ਡੈਡੀ ਬਹਿੰਦਾ ਵੀ ਇਹ ਧੁੱਪ ਸਿੱਧੀ ਵੱਜਦੀ ਹੈ ਕਿਸੇ ਪਾਸੋਂ ਤਾਂ ਉਹ ਨੀ ਗਾ ਛਾਂ ਰੋਕਦੀ।
ਹਾਂ, ਜਾਣ ਨੀ ਰੋਕਦੀ। ਪਰ ਉਹ ਜਿਵੇਂ ਟਰਾਲੇ ਤੇ ਚੱਲਦਾ ਟਰੈਕਟਰ, ਉਹਦੇ ਵਾਸਤੇ ਛਤਰੀ ਆ ਚੰਗੀ ਆ, ਮਗਰ ਹੁੱਡ ਲੱਗਿਆ ਵਾ, ਟਰੈਕਟਰ ਮਗਰ ਨਹੀਂ ਪਲਟਦਾ, ਹਨਾ।
ਮੈਂ ਡੈਡੀ ਨੂੰ ਕਹਿ ਦਿੰਦਾ ਕਿ ਹਾਂ ਹਾਂਜੀ, ਇਹ ਵੀ ਜ਼ਰੂਰੀ ਆ।
ਇਹ ਤਾਂ ਜ਼ਰੂਰੀ ਆ ਚੀਜ਼। ਹਾਂ।
ਇੱਕ ਚੀਜ਼ ਹੋਰ ਵੀ ਦੇਖੀ ਆ, ਵੀਰੇ ਨੇ ਤਾਂ ਡੈਕ ਲਵਾਇਆ, ਤੁਸੀਂ ਕਾਹਤੋਂ ਨਹੀਂ ਲਵਾਇਆ? ਇਹ ਤੁਹਾਨੂੰ ਨਾਲੇ ਉਮਰ ਦੇ ਹਿਸਾਬ ਨਾਲ ਦੇਖੀਏ ਤਾਂ ਸ਼ੌਂਕ ਹੁੰਦਾ ਗਾਣੇ ਗੂਣੇ ਸੁਣਨ ਦਾ ਕਿ।
ਇਹ ਟਰੈਕਟਰ ਥੋੜਾ ਟਾਈਮ ਹੋਇਆ ਬਾਈ।
ਇਹ ਥੋੜਾ ਟਾਈਮ ਹੀ ਹੋਇਆ ਇੱਕ ਬਈ ਹਰੇ ਫਿਰ ਕੰਮ ਕੁਮ ਕਰਾਂਗੇ, ਜੋ ਪੇਮੈਂਟ ਆਊਗੀ ਫੇਰ ਹੀ ਆ।
ਅੱਛਾ
ਐਵੇਂ ਅੱਡੀਆਂ ਚੱਕ ਕੇ ਫਿਰ ਫਾਹਾ ਲੱਤੇ ਕੋਈ ਫਾਇਦਾ ਵੀ ਨਹੀਂ।
ਠੀਕ ਹੈ, ਇਹ ਵੀ ਗੱਲ ਸਹੀ ਹੈ।
ਐਵੇਂ ਆਪਾਂ ਹੁਣ ਫੁਕਰ ਪੁਣੇ ਜਾ ਕੇ ਡੈਕ ਲਵਾ ਲਈਏ।
ਠੀਕ ਹੈ ਯਾਰ।
ਯਾਰ ਮੈਂ ਕਿਵੇਂ ਬਿਆਨ ਕਰਾਂ ਯਾਰ, ਮੈਂ ਬਿਆਨ ਨਹੀਂ ਕਰ ਸਕਦਾ ਐਡੇ ਗੱਲਾਂ।
ਕੁਛ ਯਾਰ ਬੋਲਣ ਵਾਲੀਆਂ ਗੱਲਾਂ ਹੈ ਨਹੀਂ ਸਾਡੇ ਕੋਲ, ਬੋਲ ਨਹੀਂ ਨਿਕਲਦਾ ਮੂੰਹ ਚੋਂ ਆਪਣੀ ਗੱਲਾਂ ਦਾ।
ਉਮਰ ਦੇਖ ਲਓ ਯਾਰ।
ਹੂੰ।
ਤੇ ਆਹ ਬਾਈ ਜੀ?
ਉਹ ਇਹ ਵੀ ਸਾਡੇ ਗੁਆਂਢੀ ਹੈਗਾ,
ਹਾਂ ਠੀਕ ਹੈ। ਤੇ ਫਿਰ ਹੂੰ
ਆਹ ਦੇ ਨਾਲ ਆ ਗਿਆ ਵੈਸੇ।
ਠੀਕ ਹੈ।
ਕਿਆ ਬਾਤ। ਤੇ ਟਰੈਕਟਰ ਫਿਰ ਅੱਠ ਸੌ ਪਚਵੰਜਾ ਸਵਰਾਜ ਦੇ ਫੈਨ ਆ ਸ਼ੁਰੂ ਤੋਂ?
ਹਾਂਜੀ,
ਪਹਿਲਾਂ ਵੀ ਉਦੋਂ ਸਵਰਾਜ ਹੀ ਹੁੰਦੇ ਸੀ ਕਿ ਪਹਿਲਾਂ ਹੋਰ ਹੁੰਦਾ ਸੀਗਾ?
ਉਹ ਮੇਰੇ ਦਾਦਿਆਂ ਦੂਦਿਆਂ ਕੋਲੇ ਸਵਰਾਜ ਹੁੰਦੇ ਸੀ, ਫਿਰ ਉਹ ਤੋਂ ਬਾਅਦ ਅਸੀਂ ਸਵਰਾਜ ਸਰੂਜ ਵੇਚ ਤੇ ਫਿਰ ਆਸ਼ੇ ਲਿਆਂਦੇ, ਆਸ਼ਿਆਂ ਤੋਂ ਬਾਅਦ ਹੁਣ ਫਿਰ ਸਵਰਾਜ ਲਿਆਂਦੇ।
ਹੂੰ ਹੂੰ ਕਿੰਨੀ ਕੁ ਉਮਰ ਸੀ ਜਦੋਂ ਟਰੈਕਟਰ ਦੀ ਸੀਟ ਤੇ ਬਹਿ ਗਿਆ ਸੀ, ਕੋਈ ਯਾਦ?
ਉਦੋਂ ਮੈਂ ਅੱਧੇ ਚਾਰ ਪੰਜ ਸਾਲ ਛੋਟਾ ਸੀ, ਵੇਖ ਲਓ ਹੁਣ ਮੈਂ ਸਾਲ ਸੋਲਾਂ ਸਤਾਰਾਂ ਸਾਲਾਂ ਦਾ, ਬਾਰਾਂ ਕੁ ਸਾਲ ਦਾ ਸੀ।
ਬਾਰਾਂ ਕੁ ਸਾਲ ਦੀ ਉਮਰ 'ਚ ਬਹਿ ਗਿਆ ਇਹ।
ਬਾਰਾਂ ਸਾਲ ਦੀ ਉਮਰ ਚ ਬਾਤ ਹੈ।
ਹਾਂ, ਉਦੋਂ ਮੈਂ ਬਹਿਣਾ ਬਹਿਣਾ
ਬਿਠਾਇਆ ਸੀ ਕਿ ਆਪ ਹੀ ਸੀਗਾ ਵੀ ਮੈਂ ਬਹਿਣਾ ਟਰੈਕਟਰ ਹੀ ਸਿੱਖਣਾ? ਉਦੋਂ ਬਾਅਦ ਫਿਰ ਪੜ੍ਹਾਈ ਦਾ ਕਿਵੇਂ ਰਿਹਾ ਕੀੜਾ ਜਾ, ਵੀ ਪੜ੍ਹਾਈ ਕਰਨੀ ਹੈ ਕਿ ਨਹੀਂ ਕਰਨੀ?
ਪੜ੍ਹਾਈ ਦਾ ਬਈ ਯਾਰ ਬਾਬਾ ਫਰੀਦ ਮੇਲਾ ਹੁੰਦਾ ਦਿਨਾਂ 'ਚ ਆਪਣੇ,
ਹੂੰ।
ਹਾਂ ਹਾਂ
ਪਿਛਲੀ ਵਾਰ ਵੀ ਇਸੇ ਦਿਨਾਂ 'ਚ ਮੈਂ ਪੇਪਰ ਸੀਗੇ ਸਾਡੇ,
ਹਾਂ
ਹੂੰ।
ਮੈਂ ਕਿਤੋਂ ਵੀ ਲੰਗੇ ਡੰਗੇ ਜਾਂਦੇ ਸਕੂਲ, ਮੈਂ ਪੇਪਰ ਛੱਡ ਕੇ ਮੇਲੇ ਤੇ ਜਾ ਵੜਿਆ।
ਹਾਂ ਹਾਂ
ਤੇ ਘਰ ਦੇ ਮੇਰੇ ਮੇਰੀ ਭੈਣ ਨੂੰ ਚੜਾਉਣ ਗਏ ਸੀ ਅੰਮ੍ਰਿਤਸਰ, ਤੇ ਘਰਦਿਆਂ ਨੂੰ ਤਾਂ ਪਤਾ ਹੀ ਸੀ ਮੇਲੇ ਤੇ ਆ, ਮੈਂ ਤਿੰਨਾਂ ਚਾਰਾਂ ਦਿਨਾਂ ਬਾਅਦ ਗਿਆ
ਹੂੰ। ਹੂੰ ਘਰੇ
ਹੂੰ।
ਤੇ ਸਕੂਲ ਵਾਲੇ ਕਹਿੰਦੇ ਹੁਣ ਰਹਿਣ ਹੀ ਦੇ ਤੂੰ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ। ਉਹ ਤੋਂ ਬਾਅਦ ਫਿਰ ਨਾ ਹੀ ਮੈਂ ਗਿਆ, ਨਾ ਹੀ ਘਰਦਿਆਂ ਨੇ ਕਿਹਾ।
ਘਰਦਿਆਂ ਨੇ ਕਿਹਾ ਹੀ ਨਹੀਂ ਜਮਾ, ਹੁਣ ਵੀ ਨਹੀਂ ਕਹਿੰਦੇ ਘਰਦੇ? ਤੇ ਆਸੇ ਰਿਸ਼ਤੇਦਾਰ ਨਹੀਂ ਤਾਨੇ ਮਿਹਣੇ ਮਾਰਦੇ ਵੀ ਤੁਹਾਡਾ ਮੁੰਡਾ ਟਰੈਕਟਰ ਤੇ ਬਹਿ
ਨਾ, ਹੁਣ ਡੈਡੀ ਨੂੰ ਜੇ ਪਤਾ ਹੀ ਲੱਗ ਗਿਆ ਕਿ ਇਹ ਤਾਂ ਫਾਇਦਾ ਹੀ ਨਹੀਂ।
ਯਾਰ ਘਰੇ
ਗਿਆ?
ਬਈ ਬਹੁਤ ਕਹਿੰਦੇ ਆ।
ਹੈ?
ਟਰੈਕਟਰ ਤੇ ਟਰੈਕਟਰ ਤੇ ਬੈਠਾ ਡੀਸੀ ਆ ਅੱਜ ਇਹ,
ਅੱਧਰ ਦੀ ਪਈ ਤੇ ਵੀ ਅੱਧਰ ਦੀ ਕੱਢ ਦਈਦੀ ਆ।
ਬਿਲਕੁਲ ਕੰਮ ਕਰਦਾ।
ਕਿਉਂਕਿ ਕੰਮ ਕਰਦਾ ਹੈਗਾ, ਸਟੰਟ ਨਹੀਂ ਕਰਦਾ,
ਮੇਰੀ ਭੂਆ ਦਾ ਮੁੰਡਾ ਬਾਰਾਂ
ਹੂੰ।
ਕੰਮ ਕਰਦਾ।
ਬਾਰਾਂ ਪੜ੍ਹਿਆ ਬਈ, ਤੇ ਹੁਣ ਉਹ ਫੈਕਟਰੀ 'ਚ ਲੱਗਿਆ ਵਾ, ਗੱਦਾ ਫੈਕਟਰੀ 'ਚ ਮੋਗੇ ਦੇ।
ਹਾਂ,
ਉਹ ਮੰਨ ਕੇ ਚੱਲ ਲੈਂਦਾ ਹੋਊਗਾ ਦਸ ਹਜ਼ਾਰ ਰੁਪਇਆ ਵੀ।
ਹਾਂ, ਦਸ ਹਜ਼ਾਰ ਰੁਪਇਆ।
ਦਸ ਹਜ਼ਾਰ, ਇਹ ਦਸ ਹਜ਼ਾਰ ਦਿਹਾੜੀ ਬਣਾਉਂਦੇ ਹੋਣਗੇ।
ਹਾਂ, ਇਹ ਵੀ
ਹੈਂ, ਨਹੀਂ ਬਣਾਉਂਦੇ ਬਣਾਉਣ
ਹਾਂ,
ਬਿਜ਼ਨਸ ਕਰਨ ਲੱਗ ਜਾਣਗੇ।
ਲੱਗ ਜਾਣਗੇ ਕਿਉਂਕਿ ਕੰਮ ਕਰਦੇ ਆ।
ਆਹ ਚੱਕਰ ਆ ਸਾਡਾ।
ਮੈਂ ਪੜ੍ਹਾਈ ਵੈਸੇ ਹੈ ਤਾਂ ਜ਼ਰੂਰੀ ਹੈ ਨਾ।
ਜ਼ਰੂਰੀ ਵੀ ਹੈ ਬਈ, ਕਿਉਂਕਿ ਅਨਪੜ੍ਹ ਦੀ ਅੱਜ ਕੱਲ੍ਹ ਉਹ ਹੈ ਨਹੀਂ ਕਿ ਆਪਾਂ
ਹੂੰ।
ਹਿਸਾਬ ਕਿਤਾਬ ਕਰਨ ਜੋਗੀ ਬੰਦੇ ਨੂੰ ਆਉਂਦੀ ਹੋਣੀ ਜ਼ਰੂਰੀ
ਜਿਵੇਂ ਕਹੀਏ ਹਾਂ ਆਉਣੀ ਵੀ
ਉਹਨਾਂ
ਹੈ।
ਚਾਹੀਦੀ।
ਤਾਂ ਆਉਂਦਾ ਹੀ ਹੋਊਗਾ, ਹਿਸਾਬ ਕਿਤਾਬ ਤਾਂ ਕਰਦੇ ਹੋਊਗੇ।
ਹਾਂ, ਮੈਥ 'ਚ ਆਪਾਂ ਵੀ ਫੁੱਲ ਲਾਂਗੇ।
ਅੱਛਾ, ਕਿੰਨੇ ਕਿੰਨੇ ਨੰਬਰ ਲਾ ਕੇ ਲੈ ਲਏ ਸੀਗੇ ਮੈਥ ਚੋਂ?
ਉਵੇਂ ਤਾਂ ਨਹੀਂ ਯਾਦ ਯਾਰ, ਪੰਜਵੀਂ ਛੇਵੀਂ ਤਾਈਂ ਤਾਂ ਅਸੀਂ ਆਉਂਦੇ ਰਹੇ ਹਾਂ ਬਈ ਫਸਟ।
ਹੂੰ ਹੂੰ ਹੂੰ
ਹਾਂ,
ਜਦੋਂ ਬਾਅਦ ਟਰੈਕਟਰਾਂ ਦੇ ਆ ਗਏ, ਫਿਰ ਹੌਲੀ ਹੌਲੀ ਦੂਜਾ ਤੀਜੇ ਨੰਬਰ ਤੇ ਆਉਂਦੇ ਗਏ, ਉਦੋਂ ਬਾਅਦ ਜਮਾਂ ਖਤਮ ਹੀ ਹੁੰਦੇ ਗਏ।
ਹਾਂ
ਠੀਕ ਹੈ ਬਈ,
ਚੌਥੀ ਪੰਜਵੀਂ ਤਾਈਂ ਆਪਾਂ ਮਨੀਡਰ ਰਹੇ ਹਾਂ ਕਲਾਸ ਦਾ ਹੀ।
ਠੀਕ ਹੈ।
ਬਸ ਉਦੋਂ ਬਾਅਦ ਜਦੋਂ ਟਰੈਕਟਰਾਂ ਦਾ ਸ਼ੌਂਕ ਪਿਆ, ਸਾਡਾ ਘਰ ਸਕੂਲ ਤੋਂ ਸੀਗਾ ਤਿੰਨ ਚਾਰ ਕਿਲੋਮੀਟਰ ਦੂਰ,
ਹੂੰ
ਹਾਂ
ਤੇ ਮੇਰਾ ਦਾਦਾ ਪ੍ਰਧਾਨ ਸੀ ਯੂਨੀਅਨ ਦਾ ਟਰੈਕਟਰ ਟਰਾਲੀ ਦਾ।
ਹੂੰ ਹੂੰ
ਹਾਂ
ਉਹ ਫਿਰ ਟਰੈਕਟਰ ਤੇ ਸਾਨੂੰ ਛੱਡ ਕੇ ਜਾਂਦਾ ਹੁੰਦਾ, ਫਿਰ ਮੈਂ ਉਦੋਂ ਫੜ ਲੈਣਾ ਸਕੂਲ ਆਉਂਦੇ ਨੇ,
ਹੂੰ।
ਹਾਂ
ਫਿਰ ਉਵੇਂ ਭੱਸ ਪੈਂਦਾ ਗਿਆ।
ਅੱਛਾ, ਹੁਣ ਖੁੱਲ ਗਿਆ ਪੂਰਾ ਹੱਥ?
ਠੀਕ ਹੈ।
ਹਾਂ ਬਈ।
ਅੱਛਾ, ਇਹਦੇ ਮਗਰ ਟਰਾਲਾ ਪਾਇਆ ਹੋਊਗਾ ਭਰਿਆ, ਮੂਹਰੋਂ ਚੱਕਿਆ, ਡਰ ਨਹੀਂ ਲੱਗਦਾ ਕਿ ਤੁਹਾਨੂੰ?
ਹਾਂਜੀ। ਨਾ ਡਰ ਕਾਹਦਾ ਬਈ।
ਫਿਰ ਕਿਵੇਂ ਲਿਆਉਣਾ ਕੱਢ ਕੇ? ਮਤਲਬ ਹੁਣ ਟਰੈਕਟਰ ਦਾ ਮੂਹਰੋਂ ਉੱਠ ਖੜੂਗਾ, ਟਰਾਲੇ ਨੂੰ ਓਟ ਲੱਗ ਗਈ, ਭਰਿਆ ਹੋਵੇ।
ਗਾਂਹ ਪਿਛਾਂਹ ਚਾਰ ਪੰਜ ਜਦੋਂ ਬਈ ਫੱਟੀ ਲਾ ਲੇ ਗੇਅਰ, ਉਹਦੇ ਬਸ ਹਿਸਾਬ ਹੋਣਾ ਚਾਹੀਦਾ
ਹੂੰ। ਤੇ ਫਿਰ ਉਹਦੇ ਮੂਹਰਲੇ ਟਾਇਰ ਤਾਂ ਲੱਗਦੇ ਨੇ, ਫਿਰ ਮੋੜਦੇ ਕਿਵੇਂ ਉਹਨੂੰ ਤੁਸੀਂ?
ਬ੍ਰੇਕਾਂ ਤੇ।
ਮੋੜ ਦਿੰਦੇ ਆ, ਪੈਰ ਆ ਜਾਂਦੇ ਜਮਾਂ ਸਹੀ?
ਬਲਜਿੰਦਰਾ ਕਿਉਂ ਇਮਤਿਹਾਨ ਲਈ ਜਾਂਦਾ, ਸਾਰਾ ਕੁਝ ਪਤਾ ਮੁੰਡਿਆਂ ਨੂੰ।
ਨਹੀਂ, ਮੈਂ ਤਾਂ ਜਿਹੜੇ ਆਪਣੇ ਭਰਾ ਦੇਖ ਰਹੇ ਆ ਉਹਨਾਂ ਨੂੰ ਤਾਂ ਫਿਰ ਦੱਸਣਾ ਨਾ ਵੀ ਲਈ ਹੁੰਦੀ ਆ, ਉਹਦੇ ਨਾਲ ਭਰਦੇ ਜਾਂ ਝਰੀ
ਉਹ ਟਰਾਲੇ ਤੇ ਬੈਠਾ ਉਹ। ਹਾਂ, ਨਹੀਂ ਨਹੀਂ ਨਹੀਂ, ਉਹ ਬਸ ਪਰਲੇ ਪਾਸੇ ਬਣਦੀ ਆ ਪੰਪ ਤੇ।
ਹਾਂ ਬਈ, ਜੇਸੀਬੀ ਵੀ ਲਾ ਲਈ ਤੇ ਪਟੇ ਵਾਲਾ ਵੀ
ਝੁਰੀ ਲਾਉਣੇ ਆ? ਹੂੰ।
ਹੂੰ
ਤੇ ਖੱਡਾ ਵੀ।
ਖੱਡਾ ਵੀ ਲਾਉਣੇ ਆ।
ਹਾਂ ਬਈ,
ਉਹ
ਖੱਡੇ ਚੋਂ ਡਰ ਨਹੀਂ ਲੱਗਦਾ ਜਦੋਂ ਟਰੈਕਟਰ ਨਿਕਲਦਾ ਫਿਰ? ਮੈਂ ਸੀਖ ਪਾਲਾ ਐ ਮੈਂ ਖੜਾ ਹੋਣਾ ਸੱਪ ਵਾਂਗੂ।
ਉਹ ਤਾਂ ਸਵਾਦ ਹੁੰਦਾ ਸਿੱਖੇ ਦਾ ਬਈ।
ਐ ਹੈ ਹੈ, ਆਹ ਗੱਲ ਆ।
<laughs> ਮੌਤ ਨੂੰ ਮਖੌਲਾਂ ਕਰਦੇ ਆ ਜੱਬਰ, ਹਟਦੇ ਨਹੀਂ ਗੇ।
ਨਹੀਂ ਤਾਂ ਚੀਜ਼ ਦਾ ਸਵਾਦ ਹੁੰਦਾ ਸਿੱਖੇ
ਨਹੀਂ ਵਾਕਈ
ਨਹੀਂ, ਇਹ ਇਹ ਵੀ ਪੂਰਾ ਸਿੱਖਿਆ ਵਾ ਮਾਰਾ।
ਦਾ। ਹਾਂ ਬਈ।
ਹਾਂ, ਇਹ
ਆਨੂੰ
ਸੀਜ਼ਨ ਵੀ ਲਾਇਆ ਹੋਇਆ ਬਈ ਤੂੜੀ ਵਾਲੇ ਤੇ,
ਇਹਨੂੰ ਫਿਰ ਕਿਹੜੇ ਟਰੈਕਟਰ ਤੇ ਪਾਉਣੇ ਆ?
ਹੈਂ
ਹੈ, ਤੂੜੀ ਵਾਲੀ ਤੇ
ਤੂੜੀ ਵਾਲੇ ਤੇ ਵੀ ਸੀਜ਼ਨ ਲਾਇਆ।
ਤੂੜੀ ਵਾਲੀ ਤੇ
ਵੀ?
ਹਾਂ ਬਈ, ਦੋਨੇ ਸੀਗੇ ਇੱਥੇ।
ਨਹੀਂ।
ਆ ਇਹਨੇ ਵੀ ਲਾਇਆ ਸੀ, ਦੋਨਾਂ ਨੇ ਵੀ ਲਾਇਆ ਵਾ।
ਅੱਛਾ,
ਇਹਦੇ ਵਰਗੇ ਜਵਾਕ ਨਾ ਤੂੜੀ ਵਾਲੀ ਮਸ਼ੀਨ ਕੋਲੇ ਪਾਣੀ ਨਹੀਂ ਫੜਾਉਣ ਜਾਂਦੇ,
ਅੱਠ ਸੌ
ਨਾ ਨਾ ਜਾਂਦੇ ਨਹੀਂ, ਕਹਿੰਦੇ ਮੈਨੂੰ ਤਾਂ ਗਰਮੀ ਆਉਂਦੀ ਹੈ, ਕੰਡ ਪਊਗੀ।
ਕੰਡ ਪੈਂਦੀ ਆ ਉੱਥੇ, ਦੀਂਦਾ ਨਹੀਂ ਉੱਥੇ ਕੁਝ, ਅੱਖਾਂ ਭਰ ਜਾਂਦੀਆਂ।
ਹਾਂ, ਦੀਂਦਾ ਨਹੀਂ ਕੁਛ।
ਸਾਡੇ ਕੋਲ ਬਹੁਤ ਏਰੀਆ ਹੁੰਦਾ ਸੀ, ਇੱਕ ਇੱਕ ਦੋ ਦੋ ਵਜੇ ਤਾਈਂ ਚਲਾਉਂਦੇ ਹਾਂ, ਸੁਬਾਹ ਫੇਰ ਸੱਤ ਵਜੇ ਬਈ।
ਤੂੜੀ ਵਾਲੀ
ਹਾਂ, ਤੇ ਪੰਦਰਾਂ ਦਿਨ ਤਾਂ ਮੈਂ ਜਮਾਂ ਸੁੱਤਾ ਨਹੀਂ, ਸਿਰਫ ਦੋ
ਰਾਤ ਨੂੰ ਗਿਆਰਾਂ ਵਜੇ ਤੀਕ ਤਾਂ ਪੱਕੀ ਚੱਲਦੀ ਹੁੰਦੀ।
ਸੱਤ ਵਜੇ ਯਾਰ, ਸੱਤ ਵਜੇ ਤਾਂ ਚੋਕ ਨਹੀਂ ਹੋ ਜਾਂਦੀ, ਚੱਲਦੀ ਨਹੀਂ ਉਹ ਤਾਂ।
ਘੰਟਿਆਂ ਤੋਂ ਬਗੈਰ। ਸੁਬਾਹ ਚਲਾ ਦੀ ਸੀ ਬਈ ਆ ਕੇ ਥ੍ਰੀ ਸਪੀਡ ਆਪਣੇ ਟਰੈਕਟਰ ਆ,
ਅੱਛਾ।
ਥ੍ਰੀ ਸਪੀਡ ਆ ਖਿੱਚਣਾ ਜਾਣਾ।
ਲੋ ਲਾ ਕੇ ਛੱਡ ਦਈਦਾ।
ਹੂੰ।
ਹਾਂ
ਤੇ ਕਿੰਨੇ ਵਜੇ ਕਿੰਨੀਆਂ ਟਰਾਲੀਆਂ ਭਰ ਦਿੰਦੇ ਫਿਰ?
ਅਸੀਂ ਬਈ ਇੱਕੀ ਬਾਈ ਇੱਕੀ ਬਾਈ ਤਾਂ ਰਾਹ ਦਿਨ ਸੱਤ ਅੱਠ ਵਜੇ ਤਾਈਂ,
ਹੂੰ।
ਹੂੰ
ਉਦੋਂ ਬਾਅਦ ਫਿਰ ਹੌਲੀ ਟਰਾਲੀਆਂ ਘੱਟ ਜਾਂਦੀਆਂ, ਟਰੈਕਟਰ ਔਖਾ ਹੋਈ ਜਾਂਦਾ ਸੀਗਾ,
ਔਖਾ ਹੋਣ ਲੱਗ ਜਾਣਾ, ਗਿੱਲਾ ਹੋ
ਹਾਂ,
ਫਿਰ ਘੱਟ ਵੀ ਜਾਂਦੀਆਂ ਸੀ, ਛੱਬੀ ਸਤਾਈ ਛੱਬੀ ਸਤਾਈ
ਜਾਂਦਾ ਨਾਲ।
ਚੋਕ ਹੋਣ ਲੱਗ ਜਾਂਦੀ ਮਸ਼ੀਨ
ਟਰਾਲੀਆਂ ਭਰ ਦਿੰਦੇ ਸੀ।
ਹੂੰ
ਹਾਂ ਹਾਂ,
ਛੱਬੀ ਸਤਾਈ ਤੱਕ, ਵੀਹ ਇੱਕੀ ਵੀਹ ਇੱਕੀ ਬਾਈ ਪੱਚੀ ਤੱਕ ਤਾਂ ਨਾਰਮਲ ਐਵਰੇਜ ਆਈ ਆ।
ਕੀ ਟਰਾ- ਟਰਾਲੀ ਦਾ ਕੀ ਰੇਟ ਚੱਲਦਾ ਆਪਣੇ ਇਧਰ?
ਉਹਦਾ ਨਾਰਮਲ ਆ। ਆਪਣੇ ਇੱਧਰ ਪੱਚੀ ਸੌ ਚੱਲਿਆ ਬਈ ਐਤਕੀ।
ਪੱਚੀ ਸੌ?
ਹਾਂ,
ਨਹੀਂ ਨਹੀਂ,
ਨਹੀਂ, ਬਣਾਈ ਬਣਾਈ ਬਣਾਈ
ਬਣਵਾਈ ਬਣਵਾਈ ਆਪਣਾ ਸੋਲਾਂ ਸਤਾਰਾਂ ਸੌ ਚੱਲੀ ਆ ਇੱਥੇ।
ਬਣਾਈ ਦਾ
ਸੋਲਾਂ ਸਤਾਰਾਂ ਸੌ ਬਣਾਈ ਬਹੁਤ ਜਲਦੀ ਆਉਂਦੀ ਉਧਰ ਹੈ,
ਹਾਂ,
ਜ਼ਿਆਦਾ ਆ ਗਈ ਬਹੁਤ ਇੱਧਰ ਤਾਂ।
ਜ਼ਿਆਦਾ ਹੀ ਬਣਦੀ ਆ। ਹਾਂ, ਆਪਣੇ ਤਾਂ ਹਜ਼ਾਰ ਗਿਆਰਾਂ ਸੌ ਹੈ, ਗਿਆਰਾਂ ਸੌ ਬਾਰਾਂ ਸੌ ਵੱਧ ਤੋਂ
ਆਪਣੇ ਤਾਂ ਹਜ਼ਾਰ ਗਿਆਰਾਂ ਸੌ ਹੀ ਆ ਸਾਡੇ ਤਾਂ,
ਉੱਧਰ ਜ਼ਿਆਦਾ
ਲਾਸਟ ਹੈ
ਭੁਲੇਖਾ ਲੱਗ ਗਿਆ ਹੋਊਗਾ ਜਾਂ ਤਾਂ।
ਤੇਰਾਂ ਸੌ ਬਈ ਕੁਛ ਕੁ ਪੈਸੇ ਹੀ ਹੈ ਯਾਰ।
ਹੈ
ਤੇਰਾਂ ਸੌ
ਤੇਰਾਂ ਚੌਦਾਂ ਸੌ
ਤੇਰਾਂ ਸੌ,
ਵੀ ਲੈ ਜਾਂਦੇ ਆ ਤੇ ਵੱਧ ਵੀ।
ਨੂੰ ਤਾਂ ਪੱਕੀ ਆ ਇੱਥੇ
ਤੇਰਾਂ ਚੌਦਾਂ ਸੌ ਤਾਂ ਪੱਕਾ ਹੀ ਆ ਇੱਥੇ ਬਈ ਯਾਰ।
ਚੌਦਾਂ ਸੌ ਦਾ ਪੱਕੀ ਹੈ, ਚੌਦਾਂ ਸੌ।
ਬਾਕੀ ਇਲਾਕੇ ਦਾ ਫਰਕ ਹੁੰਦਾ ਅੱਧ ਅੱਧ।
ਸਵਾ ਆ ਆ ਵੀ ਪ੍ਰੀਤ ਵੀ ਚੱਲਦਾ ਹੁੰਦਾ ਤੂੜੀ ਵਾਲੀ ਤੇ?
ਨਹੀਂ, ਆਹ ਟਰਾਲਾ ਤੇ ਜਾਂ ਮਗਰ ਪੜੇ ਵਾਲੀ ਮਸ਼ੀਨ ਹੁੰਦੀ ਆ।
ਹੂੰ, ਹੋਰ ਕਿਹੜਾ ਚੱਲਦਾ? ਠੀਕ ਹੈ, ਤੇ ਤੂੜੀ ਵਾਲੀ ਫਿਰ ਇਹਦੇ ਤੇ ਕਿ ਦੂਜੇ ਤੇ?
ਨੀਲੇ ਤੇ।
ਨੀਲੇ ਮਗਰ।
ਅੱਛਾ, ਪਚਵੰਜਾ ਨਾਲੋਂ ਕਿਵੇਂ ਵੱਧ ਚ ਕੰਮ ਕਰਦਾ ਲੱਗਿਆ ਕਿ ਠੀਕ ਆ, ਬਰਾਬਰ ਹੀ ਚੱਲਦਾ ਉਹ?
ਬਰਾਬਰੀ ਆ। ਜਿਹੜੇ ਬਈ ਪਚਵੰਜਾ ਪਹਿਲਾਂ ਆਇਆ ਸਤਾਰਾਂ ਅਠਾਰਾਂ ਮਾਡਲ, ਉਹ ਚੀਜ਼ ਆ ਉਹਨਾਂ 'ਚ ਪਚਵੰਜਾ ਦਾ ਇੰਜਣ ਆ।
ਹਾਂ ਹੂੰ, ਪਹਿਲਾਂ ਵਾਲੇ ਪਚਵੰਜਾ ਦਾ ਇੰਜਣ।
ਹੂੰ।
ਹਾਂ, ਉਹ ਚੀਜ਼ ਬਣਾਈ ਆ ਕੰਪਨੀ ਨੇ ਹੁਣ।
ਠੀਕ ਹੈ, ਮਤਲਬ ਪੁਰਾਣ।
ਤੇ ਫਿਰ ਛੋਟਾ ਹੀ ਕਿਉਂ ਲਿਆ, ਚੁਤਾਲੀ ਕਿਉਂ ਲਿਆ, ਪਚਵੰਜਾ ਵਾਲਾ ਜਾਂ ਨੌ ਸੌ ਤਰੇਹਠ ਸੱਠ ਕਿਉਂ ਨਹੀਂ ਲਿਆ ਗਿਆ?
ਉਹ ਫਿਰ ਖਰਚਾ ਵਾਲਾ ਸੀ ਬਈ, ਇੱਕ ਕਿਰਾਏ ਤੇ ਕੰਮ ਨਹੀਂ ਦਿੰਦੇ, ਟਾਇਰ ਵੱਡੇ ਹੋ ਗਏ, ਡੀਜ਼ਲ ਖਰਚਾ ਵੱਧਦਾ ਪਚਵੰਜਾ ਦਾ।
ਮਹਿੰਗੇ ਪੈਂਦੇ। ਹਾਂ, ਮਤਲਬ ਕਾਮਯਾਬ ਟਰਾਲੇ ਤੇ ਇਹੀ ਆ।
ਇੱਕ ਚੁਤਾਲੀ ਨਾਲ ਮਾਰਕੀਟ ਹੀ ਮਾਰਤੀ ਉਹਨਾਂ ਨੂੰ ਪਚਵੰਜਾ ਦੀ ਤਾਂ ਜਮਾਂ ਹੀ।
ਅੱਛਾ।
ਜੇ ਬਈ ਉਹ ਚੇਂਜਰ ਨਾ ਆਉਂਦਾ
ਹਾਂ
ਹੂੰ,
ਤੇ ਉਹਦੀ ਮਾਰਕੀਟ ਮਰ ਜਾਣੀ ਸੀਗੀ।
ਹੁਣ ਤਾਂ ਹੀ ਉਹਨਾਂ ਨੇ ਪਚਵੰਜਾ ਚੇਂਜਰ ਕਰਤਾ, ਚੇਂਜਰ ਨਾ ਕਰਦੇ ਫਿਰ ਪਚਵੰਜਾ ਬੰਦ ਕਰਦੇ ਜਾਂ ਚੁਤਾਲੀ ਬੰਦ ਕਰਦੇ।
ਲੈ ਵੀ ਇਹ ਬਾਈਆਂ ਨੂੰ ਇੰਨਾ ਵੀ ਅੰਦਾਜ਼ਾ ਹਨਾ ਕੰਮ ਕਰਦੇ ਆ। ਬਾਈ ਕਹਿੰਦਾ ਵੀ ਜੇ ਚੇਂਜਰ ਵਾਲਾ ਨਾ ਆਉਂਦਾ ਤਾਂ ਪਚਵੰਜਾ ਦੀ ਮਾਰਕੀਟ ਡਾਊਨ ਜਾਣੀ ਸੀ ਇਹਦੇ ਕਰਕੇ, ਕਿਉਂਕਿ
ਪਚਵੰਜਾ
ਹਾਂ
ਸਾਰੇ ਲੱਖ ਰੁਪਇਆ ਸਸਤਾ ਬਈ ਉਹਦੇ ਨਾਲ।
ਪਚਵੰਜਾ ਵੀ ਤੁਸੀਂ ਦੇਖੋਗੇ ਤਾਂ ਲੱਖ ਰੁਪਈਆ ਸਸਤਾ।
ਹਾਂ
ਪੁਰਾਣਾ ਅੱਠ ਸੌ ਪਚਵੰਜਾ ਸੀ ਜਿਹੜਾ, ਉਹੀ ਇੰਜਣ ਆ, ਸ਼ੋ ਬਦਲਤੀ ਸੱਤ ਸੌ ਚੁਤਾਲੀ ਕਰਤਾ, ਤੇ ਅੱਠ ਸੌ ਪਚਵੰਜਾ ਸੇਮ ਹੀ ਦੇਖੋਗੇ ਤੁਸੀਂ ਨਾ ਇਸੇ ਸ਼ੋ 'ਚ।
ਹਾਂ। ਸ਼ੋਅ ਵੀ ਇਹੀ ਆਈ ਸੀ ਉਹ ਚ, ਉਹੀ ਸ਼ੋਅ ਸਮਝ ਲਾ, ਬਸ ਇਕੱਲਾ ਸਟਿੱਕਰ ਚੇਂਜ ਆ, ਹੋਰ ਕੁਝ ਨਹੀਂ ਗਾ।
ਹਾਂ ਹਾਂ ਹਾਂ, ਬਸ ਉਹਦੇ 'ਚ ਨੌ ਸੌ ਸੱਠ
ਸਟਿੱਕਰ ਦਾ ਫਰਕ
ਹਾਂ ਹਾਂ, ਨੌ ਸੱਠ ਵਾਲਾ ਧਰਤਾ, ਫਰਕ ਤਾਂ ਇੰਨਾ ਹੀ ਆ।
ਵਾਲਾ ਇੰਜਣ ਧਰਤਾ, ਬਸ ਆਹ ਚੱਕਰ ਹੈ ਬਸ। ਉਹ 'ਚ ਚੇਂਜਰ ਆ ਗਿਆ ਥੋੜਾ ਜਿਹਾ, ਫਿਰ ਉਹਨਾਂ ਨੇ ਮੋਡੀਫਿਕੇਸ਼ਨ ਅਪਡੇਟ ਕਰਤੀ ਆ। ਤੇ ਮੋਡੀਫਿਕੇਸ਼ਨ ਨਹੀਂ ਕਰਾਈ ਤੇ ਜਾਂ ਤਾਂ ਲਿਆ ਕੇ ਮੋਡੀਫਿਕੇਸ਼ਨ ਕਰਾਉਂਦੇ ਵੀ ਜ਼ੋਰ ਵੱਧ ਮਾਰੇ, ਕਿ ਐਂ ਮਾਰਦਾ ਜ਼ੋਰ?
ਨਹੀਂ, ਬਹੁਤ ਹੀ ਬਹੁਤ ਮਾਰੀ ਜਾਂਦੇ, ਜਿੰਨਾ ਆਪਾਂ ਨੂੰ ਚਾਹੀਦਾ ਉਨਾ ਮਾਰੀ ਜਾਂਦੇ ਆ।
ਹੂੰ,
ਬਾਕੀ ਕਹਿੰਦਾ ਲੋਹੇ ਨਾਲ ਨਹੀਂ ਮਖੌਲ ਕਰਨਾ ਚਾਹੀਦਾ,
ਇਹ ਤਾਂ ਗੱਲ ਸਿਆਣੀ ਹੈ ਬਾਈ ਤੇਰੀ, ਲੋਹੇ ਨਾਲ ਕਾਹਦਾ।
ਕਿ ਲੋਹਾ ਜੇ ਚੁਆੜ ਕਰਦੇ ਫਿਰ ਉਹ ਵੀ ਚੱਲਣੀ ਔਖੀ ਆ।
ਨਹੀਂ ਚੱਲੀ ਜਾਂਦੀ ਨਾ, ਉਹਦਾ ਬਸ ਉਹਦਾ ਪਰ ਬੁਲਾ ਆਉਂਦਾ ਮੁੜ ਕੇ ਉਹਦਾ।
ਹਾਂ, ਉਹ ਨਹੀਂ ਚੱਲੀ ਜਾਂਦੇ।
ਉਹ ਬੁਲਾਈ ਸੀ ਹਰਿਆਣੇ ਦੇ ਮੁੰਡੇ ਦੀ।
ਹਾਂ, ਨਿਸ਼ੂ
ਹਾਂ, ਉਹਦੀ
ਨਹੀਂ ਸ਼ੋ ਮਤਲਬ ਇਹਦਾ ਲੋਹਾ ਕੋਈ ਵੀ ਸਟੰਟ ਮੈਂ ਜਿਹੜੀ ਕਰਨੀ ਹੈ, ਇਹ ਬ- ਗਲਤ ਗੱਲ ਹੈ।
ਨਿਸ਼ੂ। ਹੂੰ
ਤੇ ਬਹੁਤ ਵਧੀਆ ਹੈ ਨਾ, ਇਹੋ ਜਿਹੇ ਪੰਗੇ ਕਦੇ ਵੀ ਨਾ ਲਿਓ। ਤੇ
ਐ ਕਿਉਂਕਿ ਬਈ ਯਾਰ ਕੰਮ ਕਰਨ ਲਈ ਬਣਿਆ ਵਾਹੀ ਵਾਸਤੇ।
ਹੂੰ, ਕੀ ਸੁਨੇਹਾ ਦੇਣਾ ਚਾਹੋਗੇ ਲੋਕਾਂ ਨੂੰ?
ਹੂੰ।
ਬਸ ਸੁਨੇਹਾ ਤਾਂ ਕੁਛ ਨਹੀਂ, ਬਸ ਆਪਦਾ ਕੰਮ ਕਰੋ, ਐਵੇਂ ਫੁਕਰਬਾਜ਼ੀ 'ਚ ਕੋਈ ਪੈਣ ਦਾ ਫਾਇਦਾ ਹੀ ਨਹੀਂ।
ਹੂੰ, ਠੀਕ ਆ।
ਉੱਥੇ
ਜਿਹੜੇ ਬੰਦੇ ਨੂੰ ਟਰੈਕਟਰ ਦਾ ਸ਼ੌਂਕ ਪਈ, ਉਹ ਨਸ਼ੇ 'ਚ ਨਹੀਂ ਵੜਦਾ ਸੀ,
ਨਸ਼ੇ ਨਹੀਂ ਪੈਂਦਾ।
ਜਿੰਨੇ
ਨਹੀਂ ਵੜਦਾ,
ਹਾਂ,
ਪੈਸੇ ਹੋਣਗੇ ਉਹ ਇਹ ਤੇ ਲਾਊਗਾ,
ਇਹ ਤੇ ਲਾਊਗਾ, ਇਹ ਤੇ ਲਾਊਗਾ।
ਉਹ ਇਹ ਤੇ ਲਾ ਦੂਗਾ।
ਜੇ ਘਰੇ ਨਹੀਂ ਲੋੜ।
ਇਹ ਵੀ ਇੱਕ ਨਸ਼ਾ, ਇਹ ਵੀ ਨਸ਼ਾ ਨਾ ਇੱਕ
ਇਹ ਇਹ ਇਹ
ਹਾਂ ਬਈ ਨਸ਼ਾ
ਨਸ਼ਾ
ਸਾਰਿਆਂ ਨਾਲੋਂ ਵੱਡਾ ਨਸ਼ਾ ਹੈ।
ਵੱਡਾ ਨਸ਼ਾ।
ਨਸ਼ਾ ਹਰੇਕ ਬੰਦੇ ਨੂੰ ਆ, ਕਿਸੇ ਨੂੰ ਕੋਈ ਤੰਬਾਕੂ ਦਾ ਜਾਂ ਕੋਈ ਸ਼ਰਾਬ ਦਾ ਹੋ ਜਾਂਦਾ, ਕਿਸੇ ਨੂੰ ਟਰੈਕਟਰ ਦਾ ਹੋ ਜਾਂਦਾ, ਕਿਸੇ ਨੂੰ ਕਿਸੇ ਕੰਮ ਦਾ ਹੋ ਜਾਂਦਾ, ਕਿਸੇ ਨੂੰ ਕਿਸੇ ਖੇਡ ਦਾ ਹੋ ਜਾਂਦਾ, ਕਿਸੇ ਨੂੰ ਕਾਸੇ ਦਾ।
ਕਿਸੇ ਨੂੰ ਟਰੱਕ ਦਾ, ਕਿਸੇ ਨੂੰ ਕਾਹੇ ਦਾ।
ਨਸ਼ਾ ਹਰੇਕ ਨੂੰ ਆ, ਪਰ ਕਿਸੇ ਨੂੰ ਚੰਗਾ, ਕਿਸੇ ਨੂੰ ਮਾੜਾ, ਹਨਾ।
ਕਿਸੇ ਨੂੰ ਮਾੜਾ।
ਬਾਈ ਬਹੁਤ ਬਹੁਤ ਧੰਨਵਾਦ ਹਨਾ, ਤੁਸੀਂ ਵੀ ਟਾਈਮ ਦਿੱਤਾ ਆਏ ਹਨਾ, ਤੇ ਧੰਨਵਾਦ ਵੀਰੇ ਹਨਾ। ਨਾਮ ਕੀ ਸੀ ਤੁਹਾਡਾ?
ਤੁਹਾਡਾ ਵੀ ਬਈ ਬਹੁਤ ਬਹੁਤ ਧੰਨਵਾਦ।
ਗੁਰਜੋਤ। ਵੀਰੇ ਤੁਹਾਡਾ?
ਜਸਪਿੰਦਰ।
ਡੈਸਪਿੰਦਰ, ਠੀਕ ਹੈ।
ਹਾਂਜੀ।
ਤੁਹਾਡਾ ਵੀਰੇ?
ਰਾਜਵਿੰਦਰ।
ਰਾਜਵਿੰਦਰ। ਲੈ ਵੀ
ਪਿੰਡ ਕਿਹੜਾ ਤੁਹਾਡਾ? ਆਹੀ ਹੈ
ਜੈ ਜੈ।
ਹਾਂ, ਜੈਤੋ ਹੀ ਬਾਈ।
ਜੈਤੋ।
ਜੈਤੋ, ਜੈਤੋ ਤੋਂ ਆ ਬਾਈ ਯਾਰ। ਤੇ ਬਾਕੀ ਹਨਾ ਬਹੁਤ ਤੇ ਚੰਗੀ ਲੱਗੀ ਤਾਂ ਸ਼ੇਅਰ ਤੁਸੀਂ ਆਪੇ ਹੀ ਕਰ ਦੇਣੀ ਆ ਹਨਾ। ਤੇ ਧੰਨਵਾਦ ਜੀ।